ਵਾਹਿਗੁਰੂ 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 ਵਾਹਿਗੁਰੂ।
ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਮਾਨਵੀਰ ਸਿੰਘ ਹੈ ਜੀ।
ਅੱਜ ਗੁਰਦੁਆਰਾ ਬਾਬਾ ਮੱਟ ਸਾਹਿਬ ਵਿਖੇ ਇਕੱਠੇ ਹੋਏ ਆ, ਕਿਸ ਸਿਲਸਿਲੇ 'ਚ?
ਅ ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਜੀ ਪੰਜਾਬ ਦੇ ਵਿੱਚ ਸਾਰਾ ਪੰਜਾਬ ਹੈ ਨਾ ਹੜ੍ਹਾਂ ਦੇ ਵਿੱਚ ਸਾਰਾ ਰੁੜਿਆ ਹੋਇਆ, ਉਹਦੇ ਲਈ ਜਿੱਥੇ ਬੰਨ੍ਹ ਟੁੱਟੇ ਹੋਏ ਆ ਤੇ ਗੁਰਦੁਆਰਾ ਬਾਬਾ ਮੜ੍ਹ ਸਾਹਿਬ ਵੱਲੋਂ ਸਾਰੀ ਇਲਾਕੇ ਦੀ ਸੰਗਤ ਵੱਲੋਂ ਹੈ ਨਾ ਤੇ ਮਿੱਟੀ ਦੇ ਗੱਟੇ ਭਰ ਕੇ ਬੰਨਾਂ ਨੂੰ ਰੋਕਣ ਦੇ ਲਈ, ਬੰਨ੍ਹ ਬੰਨ੍ਹਣ ਦੇ ਲਈ ਸੇਵਾ ਸ਼ੁਰੂ ਕੀਤੀ ਹੈ ਜੀ।
ਇਹ ਕਿੱਥੇ ਲੈ ਕੇ ਚੱਲੇ ਹੋ?
ਜਿੱਥੇ ਜਿੱਥੇ ਜੀ ਬੰਨ੍ਹ ਟੁੱਟੇ ਹੋਏ ਆ, ਸੁਲਤਾਨਪੁਰ ਏਰੀਆ ਹੋ ਗਿਆ, ਇੱਧਰ ਤਰਨਤਾਰਨ ਏਰੀਆ ਹੋ ਗਿਆ, ਜਿੱਥੇ ਜ਼ਿਆਦਾ ਮਿੱਟੀ ਦੀ ਲੋੜ ਆ ਸ- ਉਹਨਾਂ ਨਾਲ ਸੰਪਰਕ ਕਰਕੇ ਹੈ ਨਾ ਤੇ ਉੱਥੇ ਪਹੁੰਚਦੀ ਕੀਤੀ ਜਾ ਰਹੀ ਹੈ।
ਇਹ ਤੁਸੀਂ ਮਿੱਟੀ ਕਿੱਥੋਂ ਲੈ ਕੇ ਆਏ ਹੋ?
ਅ, ਮਿੱਟੀ ਜੀ ਸੰਗਤ ਵੱਲੋਂ, ਅ, ਗੁਰਦੁਆਰੇ ਦੀ ਕਮੇਟੀ ਵੱਲੋਂ, ਸਾਰੀ ਨਗਰ ਦੀ ਸੰਗਤ ਵੱਲੋਂ ਸਹਿਯੋਗ ਦੇ ਨਾਲ।
ਚੈਨਲ ਦੇ ਮਾਧਿਅਮ ਥਾਣੀ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਬੇਨਤੀ ਸੰਗਤ ਨੂੰ ਸਾਡੀ ਇਹੀ ਹੈ ਜੀ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦਾ ਗੁਰਦੁਆਰਾ ਬਾਬਾ ਮੜ੍ਹ ਸਾਹਿਬ ਵਿਖੇ ਮਿੱਟੀ ਦੀ ਅ, ਸੇਵਾ ਕੀਤੀ ਜਾਵੇ ਤੇ ਮਿੱਟੀ ਚਾਹੀਦੀ ਹੈ ਸਾਨੂੰ ਜੀ, ਟਰਾਲੀਆਂ ਤੇ ਖਾਲੀ ਗੱਟੇ ਚਾਹੀਦੇ ਆ ਤੇ ਸੰਗਤ ਦੇ ਨਾਲ ਸੇਵਾ ਕਰਕੇ ਭਰ ਕੇ ਉੱਥੇ ਲੈ ਕੇ ਜਾਣੇ ਜੀ। ਸੰਗਤ ਆਵੇ ਇੱਥੇ ਗੁਰਦੁਆਰਾ ਸਾਹਿਬ ਤੇ ਆ ਕੇ ਸਾਡੇ ਨਾਲ ਸੇਵਾ ਕਰਾਵੇ, ਬੋਰੇ ਭਰ ਕੇ ਨਾ ਨਾਲ ਲੈ ਕੇ ਜਾਵੇ, ਬਸ ਇਸੇ ਚੀਜ਼ ਦੀ ਲੋੜ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਾਬਾ ਬਲਵਿੰਦਰ ਸਿੰਘ ਹੈ ਜੀ।
ਅੱਜ ਕੀ ਇੱਥੇ ਮਤਲਬ ਇਕੱਠੇ ਹੋਏ ਆ ਜੀ, ਕਿਸ ਸਿਲਸਿਲੇ 'ਚ?
ਅੱਜ ਪਿੰਡ ਮਸਾਰਕਰੀ ਦੇ ਨੌਜਵਾਨ ਜੋ ਕਿ ਹੜ੍ਹ ਪੀੜਤਾਂ ਦੇ ਟੁੱਟੇ ਬੰਨਾਂ ਦੀ ਜਗ੍ਹਾ ਤੇ ਮਿੱਟੀ ਪਾਉਣ ਵਾਸਤੇ ਤੇ ਇਕੱ- ਇਕੱਤਰ ਹੋਏ ਹਨ, ਜੋ ਸੰਗਤਾਂ ਨੂੰ, ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਅਪੀਲ ਆ ਕਿ ਵੱਧ ਤੋਂ ਵੱਧ ਸਹਿਯੋਗ ਦੇਣ ਮਿੱਟੀ ਦੀ ਅਤੇ ਖਾਲੀ ਬੋਰਿਆਂ ਦੀ ਤੇ ਨਾਲ ਸਹਿਯੋਗ ਦੇ ਕੇ ਜੋ ਕਿ ਕੱਚੇ ਬੰਨ੍ਹ ਟੁੱਟੇ ਹੋਏ ਹਨ, ਉੱਥੇ ਮਿੱਟੀ ਪਾਉਣ ਵਾਸਤੇ ਵੱਧ ਤੋਂ ਵੱਧ ਸੇਵਾ ਕਰਨ, ਇਹ ਬੇਨਤੀ ਹੈ ਜੀ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਜੀ ਗੁਰਵਿੰਦਰ ਸਿੰਘ ਹੈ ਜੀ।
ਇਹ ਜਿਹੜੀਆਂ ਟਰਾਲੀਆਂ ਲੈ ਕੇ ਚੱਲੇ, ਕਿੱਥੋਂ ਲੈ ਕੇ ਚੱਲੇ ਆ ਤੇ ਕਿੱਥੇ ਲੈ ਕੇ ਚੱਲੇ ਜੀ?
ਇਹ ਭਾਜੀ ਪਿੰਡ ਪਡੋਰੀ ਗੁਰਦੁਆਰਾ ਬਾਬਾ ਮਾੜਾ ਸਾਹਿਬ ਜੀ ਦਰਬਾਰ ਤੋਂ ਜਾਣੀ ਆ। ਇਹ ਭਾਜੀ ਹੜ੍ਹ ਪੀੜਤਾਂ ਦੇ ਲਈ ਜਾ ਰਹੀ ਆ ਆਪਣੇ ਦਰਿਆਵਾਂ ਤੇ ਜਿੱਥੇ ਬੰਨ੍ਹ ਟੁੱਟੇ ਹੋਏ ਆ। ਇਹ ਜੀ ਆਪਣੇ ਸਾਰੇ ਗੁਰਦੁਆਰੇ ਦੀ ਕਮ- ਪ੍ਰਬੰਧਕ ਕਮੇਟੀ ਵੱਲੋਂ ਤੇ ਆਪਣੇ ਇਲਾਕੇ ਨੂੰ, ਆਪਣੇ ਏਰੀਏ ਦੀ ਸਾਰੀ ਸੰਗਤ ਸੇਵਾ ਕਰ ਰਹੀ ਆ ਨਾਲ ਹੋ ਕੇ। ਜਦੋਂ ਮੁੰਡਿਆਂ ਨੇ ਸਾਰਿਆਂ ਨੇ ਬੋਰੇ ਭਰਾਏ ਆ, ਜਦੋਂ ਉਹਨਾਂ ਨੇ ਬੋਰਿਆਂ ਦੀ ਮੰਗ ਕੀਤੀ ਸੀ ਵੀ ਜਿਹੜੀ ਮਿੱਟੀ ਆ ਬੋਰਿਆਂ 'ਚ ਆਵੇ, ਤਾਂ ਸਾਰੇ ਮੁੰਡਿਆਂ ਨੇ ਨਾਲ ਰਲ ਕੇ ਮਿੱਟੀ ਦੀਆਂ ਟਰਾਲੀਆਂ ਭਰੀਆਂ ਏ, ਤਾਂ ਇਹ ਹੁਣ ਸਾਰੀ ਦਰਿਆ ਤੇ ਜਾਣੀ।
ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਚੱਲਦਾ ਪਿਆ ਕੰਮ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਜਿਹੜਾ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਬਸ ਸਾਨੂੰ ਮਿੱਟੀ ਦੀ ਜੀ ਲੋੜ ਆ ਤੇ ਬੋਰਿਆਂ ਦੀ ਲੋੜ ਆ, ਇਹੀ ਆ ਜੀ। ਬਾਕੀ ਤਾਂ ਗੁਰਦੁਆਰੇ ਵੱਲੋਂ ਚੱਲ ਰਿਹਾ ਸਰ। ਬਾਕੀ ਜਿੱਦਾਂ ਵੀ ਕਿਸੇ ਦੀ ਸ਼ਰਧਾ ਆ, ਉਸ ਹਿਸਾਬ ਨਾਲ ਹੋਈ ਜਾਂਦਾ।